ਕਹਿੰਦੇ ਹਨ ਕਿ ਪੁੱਤ ਵੰਡਾਉਣ ਜ਼ਮੀਨਾਂ ਤੇ ਧੀਆਂ ਦੁੱਖ ਵੰਡਾਉਂਦੀਆਂ ਹਨ। ਅੰਮ੍ਰਿਤਸਰ ਜਲੰਧਰ ਰੋਡ ਦੇ ਉੱਤੋਂ ਦੀ, ਜਿੱਥੇ ਰਈਆ ਫਲਾਈਓਵਰ ਦੇ ਥੱਲੇ ਸਾਨੂੰ ਇੱਕ ਐਸੀ ਧੀ ਨਜ਼ਰ ਆਈ ਜਿਹੜਾ ਆਪਣਾ ਪਰਿਵਾਰ ਚਲਾਉਣ ਦੇ ਲਈ 17 ਸਾਲ ਦੀ ਉਮਰ 'ਚ ਹੀ ਮਿਹਨਤ ਕਰ ਰਹੀ ਹੈ। ਪਿਓ ਸਾਥ ਛੱਡ ਗਿਆ, ਪਿਓ ਆਪਣੀ ਜ਼ਿੰਮੇਵਾਰੀ ਤੋਂ ਭੱਜ ਕੇ ਕਿਤੇ ਐਸੀ ਥਾਂ ਤੇ ਚਲੇ ਗਿਆ ਕਿ ਜਦੋਂ ਦਾ ਗਿਆ ਹੈ ਇਹਨਾਂ ਨੂੰ ਅਜੇ ਤੱਕ ਆ ਕੇ ਮਿਲਿਆ ਨਹੀਂ, ਇਹਨਾਂ ਦਾ ਦੁੱਖ ਨਹੀਂ ਕਦੀ ਸਾਂਝਾ ਕੀਤਾ। ਸਤਿਗੁਰ ਟੀ ਸਟਾਲ ਇਸ ਰਈਆ ਫਲਾਈਓਵਰ ਦੇ ਨੀਚੇ ਇਸ ਧੀ ਨੇ ਖੋਲ੍ਹਿਆ ਹੈ। ਅੱਖਾਂ 'ਚ ਅੱਥਰੂ ਕਿਉਂ ਆ? ਮਿਹਨਤ ਕਰਨ ਵਾਲੇ ਤਾਂ ਕਦੀ ਰੋਂਦੇ ਨਹੀਂ।
ਭਾਵੇਂ ਮਿਹਣੇ ਰਵਾ ਦਿੰਦੇ ਨੇ।
ਕਿਸ ਤਰ੍ਹਾਂ ਦੇ ਮਿਹਣੇ ਤੇ ਕਿਹਨਾਂ ਦੇ ਮਿਹਣੇ?
ਕੁਛ ਆਪਣਿਆਂ ਦੇ ਹੀ ਨੇ, ਭੁੱਲਦੇ ਨਹੀਂ।
ਕੀ ਕੀ ਕਿਹਾ ਉਹਨਾਂ ਨੇ ਆਪਣੇ?
ਤੇਰੀ ਕੁੜੀ ਦਿਨੇ ਤਾਰੇ ਵਿਖਾਲੂਗੀ, ਉਹ ਵਿਖਾ ਕੇ ਛੱਡਣੇ ਨੇ। ਸੁੱਤੇ ਨੇ ਉੱਠਣ ਤੇ ਨਾਮ ਮੇਰਾ ਹੋਵੇ ਕਿ ਉਹ ਕੁੜੀ ਦਾ ਕੈਫੇ ਖੁੱਲ੍ਹਾ, ਉਹ ਕੁੜੀ ਦਾ ਬ੍ਰੈਂਡ, ਉਹਨੇ ਇੰਨੀ ਸੇਲ ਕੀਤੀ ਅੱਜ। ਗੌਰਮੈਂਟ ਜੋਬ ਅਪਲਾਈ ਕੀਤੀ, ਨਹੀਂ ਮਿਲੀ ਪੋਸਟ ਆਫਿਸ ਦੀ, ਕਿਉਂਕਿ ਵੀਰੇ 10th 'ਚੋਂ ਮੇਰੇ 91% ਆ, ਪਰ ਜੋਬ ਨਹੀਂ ਮਿਲੀ। ਮੈਂ ਅਪਲਾਈ ਕੀਤੀ, ਉਹਨਾਂ ਨੇ ਮੈਸੇਜ ਕਰਤਾ your category in general, ਤੁਹਾਡੇ ਵਾਸਤੇ ਨਹੀਂ ਆ, ਇਹ ਸਿਰਫ SC ਵਾਸਤੇ ਆ। ਜਿਹੜਾ ਸੁਪਨਾ ਸ਼ੁਰੂ ਤੋਂ ਵੇਖਿਆ ਆਪਣਾ ਕੰਮ ਕਰਨਾ ਤੇ ਆਪਣਾ ਹੀ ਕਰਨਾ ਵਾ। ਮੈਂ ਆਪਣੇ ਟੀ ਸਟਾਲ ਖੋਲ੍ਹਿਆ, ਇਹ ਪੈਸੇ ਵੀ ਮੈਂ ਵਿਆਜੀ ਚੱਕੇ ਸੀ ਕਿਸੇ ਕੋਲੋਂ, ਮੇਰੇ ਮੰਮਾ ਨੇ ਲੈ ਕੇ ਦਿੱਤੇ 4000 ਰੁਪਇਆ। ਮੈਂ ਆਪਣਾ ਖੋਖਾ ਬਣਾਇਆ, ਚਾਹ ਲਾਈ। ਸਿਆਲ ਚੜ੍ਹਨ ਵਾਲਾ ਸੀ, ਸਿਆਲ ਦੇ ਵਿੱਚ ਬੜਾ ਵਧੀਆ ਕੰਮ ਚੱਲਿਆ, ਪਰ ਹੁਣ ਗਰਮੀ ਆ ਨਾ, ਨਹੀਂ ਚੱਲਦਾ। ਮੈਂ ਆਪਣਾ ਘਰ ਬਣਾਉਣਾ ਆਪਣੀ ਮਿਹਨਤ ਦੀ ਕਮਾਈ ਦਾ, ਮਤਲਬ ਮੈਨੂੰ ਕੋਈ ਹੈਲਪ ਕਰੇ ਤਾਂ ਵੀ ਘਰ ਬਣ ਜੇ, ਕਿ ਵੀਰੇ ਮਿਹਣੇ ਨਹੀਂ ਜਰੇ ਜਾਂਦੇ। ਮੈਨੂੰ ਕਹਿੰਦੇ ਨੇ ਤੂੰ ਚਲਾਕ ਆ, ਤੂੰ ਇੱਦਾਂ ਵਾ। ਮੇਰੇ ਸੁਪਨੇ ਵੱਡੇ ਨੇ, ਮੈਂ ਲਿਖਦੀ ਹਾਂ ਖੁਦ ਹੈ ਨਾ, ਅਤੇ ਮੈਂ ਆਪਣਾ ਕੰਮ ਖੁਦ ਕਰਨਾ ਚਾਹੁੰਦੀ ਹਾਂ। ਜੇ ਮੇਰਾ ਬ੍ਰੈਂਡ ਬਣਦਾ ਵਾ, ਉਹਦੇ ਵਿੱਚ ਮੈਂ ਆਪਣੀ ਲਿਖਤੀ ਨੂੰ ਐਡ ਕਰਨਾ ਚਾਹੁੰਦੀ ਹਾਂ। ਮੈਂ ਪੇਂਟਿੰਗ ਕਰਦੀ ਹਾਂ, ਮੈਂ ਉਹਨੂੰ ਐਡ ਕਰਨਾ ਚਾਹੁੰਦੀ ਹਾਂ। ਸੁਪਨੇ ਵੀਰੇ ਬੜੇ ਵੱਡੇ ਨੇ, ਹੌਲੀ ਹੌਲੀ ਕਰਕੇ ਪੂਰੇ ਹੋਣਗੇ, ਪਰ ਇੱਕ ਦਿਨ ਬ੍ਰੈਂਡ ਬਣਾਉਣਾ ਚਾਹ ਵਾਲੀ ਕੁੜੀ ਦਾ।
ਕਹਿੰਦੇ ਹਨ ਕਿ ਪੁੱਤ ਵੰਡਾਉਣ ਜ਼ਮੀਨਾਂ ਤੇ ਧੀਆਂ ਦੁੱਖ ਵੰਡਾਉਂਦੀਆਂ ਹਨ। ਐਸੀ ਹੀ ਇੱਕ ਧੀ ਨਾਲ ਤੁਹਾਨੂੰ ਅੱਜ ਮਿਲਾਵਾਂਗੇ। ਅਸੀਂ ਗੁਜ਼ਰ ਰਹੇ ਸੀ ਅੰਮ੍ਰਿਤਸਰ ਜਲੰਧਰ ਰੋਡ ਦੇ ਉੱਤੋਂ ਦੀ, ਜਿੱਥੇ ਰਈਆ ਫਲਾਈਓਵਰ ਦੇ ਥੱਲੇ ਸਾਨੂੰ ਇੱਕ ਐਸੀ ਧੀ ਨਜ਼ਰ ਆਈ ਜਿਹੜਾ ਆਪਣਾ ਪਰਿਵਾਰ ਚਲਾਉਣ ਦੇ ਲਈ 17 ਸਾਲ ਦੀ ਉਮਰ 'ਚ ਹੀ ਮਿਹਨਤ ਕਰ ਰਹੀ ਹੈ। ਤਸਵੀਰ ਤੁਹਾਨੂੰ ਮੈਂ ਦਿਖਾ ਦਿਆਂ, ਸਤਿਗੁਰ ਦਾ ਓਟ ਆਸਰਾ ਲੈ ਕੇ ਸਤਿਗੁਰ ਟੀ ਸਟਾਲ ਇਸ ਰਈਆ ਫਲਾਈਓਵਰ ਦੇ ਨੀਚੇ ਇਸ ਧੀ ਨੇ ਖੋਲ੍ਹਿਆ ਹੈ। ਮਜਬੂਰੀ ਕੀ ਹੈ? ਪਿਓ ਸਾਥ ਛੱਡ ਗਿਆ, ਪਿਓ ਆਪਣੀ ਜ਼ਿੰਮੇਵਾਰੀ ਤੋਂ ਭੱਜ ਕੇ ਕਿਤੇ ਐਸੀ ਥਾਂ ਤੇ ਚਲੇ ਗਿਆ ਕਿ ਜਦੋਂ ਦਾ ਗਿਆ ਹੈ ਇਹਨਾਂ ਨੂੰ ਅਜੇ ਤੱਕ ਆ ਕੇ ਮਿਲਿਆ ਨਹੀਂ, ਇਹਨਾਂ ਦਾ ਦੁੱਖ ਨਹੀਂ ਕਦੀ ਸਾਂਝਾ ਕੀਤਾ, ਨਾ ਹੀ ਇਹਨਾਂ ਦੀ ਕਦੀ ਪੁੱਛ ਪੜਤਾਲ ਕੀਤੀ ਹੈ। ਮਾਂ ਵੈਲਡਿੰਗ ਦਾ ਕੰਮ ਕਰਦੀ ਸੀ, ਵੈਲਡਿੰਗ ਦੀ ਦੁਕਾਨ ਤੇ ਕੰਮ ਕਰਦੀ ਸੀ। ਵੈਲਡਿੰਗ ਦੇ ਦੌਰਾਨ ਹੀ ਐਸੀ ਸੱਟ ਲੱਗੀ ਕਿ ਤਬੀਅਤ ਵਿਗੜੀ ਤੇ ਉਹਨਾਂ ਕੋਲ ਕੰਮ ਨਹੀਂ ਹੋ ਪਾਉਂਦਾ। ਪਰਿਵਾਰ ਥੱਲੇ ਆ ਗਿਆ ਤੇ ਪਰਿਵਾਰ ਨੂੰ ਉੱਚਾ ਚੁੱਕਣ ਦੇ ਲਈ ਇਹ 17 ਸਾਲਾ ਧੀ ਨੇ ਸਤਿਗੁਰ ਦੇ ਨਾਂ ਤੇ ਸਤਿਗੁਰ ਟੀ ਸਟਾਲ ਖੋਲ੍ਹ ਲਿਆ। ਇਹ ਦੋਨੋਂ ਭੈਣ ਭਰਾ, ਭਰਾ 15 ਸਾਲ ਦੀ ਉਮਰ ਅਤੇ ਭੈਣ ਦੀ 17 ਸਾਲ ਦੀ ਉਮਰ, ਇਹ ਇਸ ਟੀ ਸਟਾਲ ਤੇ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦੇ ਹਨ। ਭੈਣ 10ਵੀਂ ਕਲਾਸ 'ਚ ਸੀ ਜਦੋਂ ਮਿਹਨਤ ਕਰਨੀ ਸ਼ੁਰੂ ਕੀਤੀ, ਤਾਂ ਹੁਣ ਪ੍ਰਾਈਵੇਟ ਤੌਰ ਤੇ ਪਲੱਸ 1 ਤੇ ਪਲੱਸ 2 ਵੀ ਕਰ ਚੁੱਕੀ ਹੈ। ਪਰ ਪਲੱਸ 2 ਤੋਂ ਬਾਅਦ ਪਰਿਵਾਰ ਦੀ ਜ਼ਿੰਮੇਵਾਰੀ ਆਈ ਤੇ ਇਹ ਟੀ ਸਟਾਲ ਇੱਥੇ ਖੋਲ੍ਹ ਲਿਆ ਤੇ ਇੱਥੇ ਮਿਹਨਤ ਕਰ ਰਹੀ ਹੈ। ਇਸੇ ਕਰਕੇ ਮੈਂ ਪਹਿਲਾਂ ਕਿਹਾ ਸੀ ਕਿ ਪੁੱਤ ਜ਼ਮੀਨਾਂ ਵੰਡਾਉਣ ਤੇ ਧੀਆਂ ਦੁੱਖ ਵੰਡਾਉਂਦੀਆਂ ਨੇ। ਗੱਲਬਾਤ ਕਰ ਲੈਂਦੇ ਆ ਇਸ ਧੀ ਦੇ ਨਾਲ। ਨਾਮ ਕੀ ਆਪਣਾ?
ਕੋਮਲਪ੍ਰੀਤ ਕੌਰ।
ਕੋਮਲਪ੍ਰੀਤ, ਅੱਖਾਂ 'ਚ ਅਥਰੂ ਕਿਉਂ ਆ? ਮਿਹਨਤ ਕਰਨ ਵਾਲੇ ਤਾਂ ਕਦੀ ਰੋਂਦੇ ਨਹੀਂ।
ਬਾਬੇ ਮਿਹਣੇ ਰਵਾ ਦਿੰਦੇ ਨੇ।
ਕਿਸ ਤਰ੍ਹਾਂ ਦੇ ਮਿਹਣੇ ਤੇ ਕਿਹਨਾਂ ਦੇ ਮਿਹਣੇ?
ਕੁਛ ਆਪਣਿਆਂ ਦੇ ਹੀ ਨੇ, ਭੁੱਲਦੇ ਨਹੀਂ।
ਕੀ ਕੀ ਕਿਹਾ ਉਹਨਾਂ ਨੇ ਆਪਣੇ ਨੂੰ?
ਤੇਰੀ ਕੁੜੀ ਦਿਨੇ ਤਾਰੇ ਵਿਖਾਲੂਗੀ, ਉਹ ਵਿਖਾ ਕੇ ਛੱਡਣੇ ਨੇ। ਮਤਲਬ ਸੁੱਤੇ ਨੇ ਉੱਠਣ ਤੇ ਨਾਮ ਮੇਰਾ ਹੋਵੇ ਕਿ ਉਹ ਕੁੜੀ ਦਾ ਕੈਫੇ ਖੁੱਲ੍ਹਾ, ਉਹ ਕੁੜੀ ਦਾ ਬ੍ਰੈਂਡ, ਉਹਨੇ ਇੰਨੀ ਸੇਲ ਕੀਤੀ ਅੱਜ। ਬਸ ਜਿਹੜਾ ਸੁਪਨਾ ਦੇਖਿਆ ਬਸ ਉਹੀ ਪੂਰਾ ਕਰਨਾ ਹੈ।
ਇਹ ਟੀ ਸਟਾਲ ਖੋਲ੍ਹਣ ਦਾ ਕਿੱਦਾਂ ਮਨ ਚ ਆਇਆ?
ਵੀਰੇ ਜੱਟ ਜ਼ਿਮੀਂਦਾਰ ਫੈਮਿਲੀ ਤੋਂ ਆ। ਗੌਰਮੈਂਟ ਜੋਬ ਅਪਲਾਈ ਕੀਤੀ, ਨਹੀਂ ਮਿਲੀ ਪੋਸਟ ਆਫਿਸ ਦੀ, ਕਿਉਂਕਿ ਵੀਰੇ 10th 'ਚੋਂ ਮੇਰੇ 91% ਆ, ਪਰ ਜੋਬ ਨਹੀਂ ਮਿਲੀ। ਮੈਂ ਅਪਲਾਈ ਕੀਤੀ, ਉਹਨਾਂ ਨੇ ਮੈਸੇਜ ਕਰਤੀ your category in general, ਤੁਹਾਡੇ ਵਾਸਤੇ ਨਹੀਂ ਆ, ਇਹ ਸਿਰਫ SC ਵਾਸਤੇ ਆ। ਫਿਰ ਉਦੋਂ ਮੇਰਾ ਦਿਲ ਟੁੱਟ ਗਿਆ ਕਿ ਨਹੀਂ, ਜੋਬ ਨਹੀਂ। ਜਿਹੜਾ ਸੁਪਨਾ ਸ਼ੁਰੂ ਤੋਂ ਵੇਖਿਆ ਆਪਣਾ ਕੰਮ ਕਰਨਾ ਤੇ ਆਪਣਾ ਹੀ ਕਰਨਾ ਵਾ। ਮੈਂ ਆਪਣੇ ਟੀ ਸਟਾਲ ਖੋਲ੍ਹਿਆ। ਇਹ ਪੈਸੇ ਵੀ ਮੈਂ ਵਿਆਜੀ ਚੱਕੇ ਸੀ ਕਿਸੇ ਕੋਲੋਂ, ਮੇਰੇ ਮੰਮਾ ਨੇ ਲੈ ਕੇ ਦਿੱਤੇ 4000 ਰੁਪਇਆ। ਮੈਂ ਆਪਣਾ ਖੋਖਾ ਬਣਾਇਆ, ਚਾਹ ਲਾਈ। ਸਿਆਲ ਚੜ੍ਹਨ ਵਾਲਾ ਸੀ, ਸਿਆਲ ਦੇ ਵਿੱਚ ਬੜਾ ਵਧੀਆ ਕੰਮ ਚੱਲਿਆ, ਪਰ ਹੁਣ ਗਰਮੀ ਆ ਨਾ, ਨਹੀਂ ਚੱਲਦਾ।
ਤੇ ਇੰਨੀ ਕੁ ਸੇਲ ਹੋ ਜਾਂਦੀ ਕਿ ਇਹ ਤੋਂ ਪਰਿਵਾਰ ਦਾ ਗੁਜ਼ਾਰਾ ਹੋ ਜਾਵੇ? ਕਿਉਂਕਿ ਮੈਨੂੰ ਤਾਂ ਜੋ ਪਤਾ ਲੱਗਾ ਤੁਸੀਂ ਕਿਰਾਏ ਦੇ ਘਰ 'ਚ ਰਹਿੰਦੇ ਹੋ।
ਹਾਂਜੀ ਵੀਰੇ, ਅਸੀਂ ਸ਼ੁਰੂ ਤੋਂ ਹੁਣ ਜਦੋਂ ਦੇ ਪਾਪਾ ਨੇ ਛੱਡਿਆ ਅਸੀਂ ਕਿਰਾਏ 'ਤੇ ਰਹੇ ਹਾਂ, ਹੁਣ ਰਿਸ਼ਤੇਦਾਰਾਂ ਦੇ ਘਰੇ ਰਹਿੰਦੇ ਪਏ ਹਾਂ। ਬਾਕੀ ਵੀਰੇ ਉਹਨਾਂ ਨੇ ਵੀ ਕਿਰਾਇਆ ਮੰਗਣਾ ਹੀ ਆ ਕਿਤੇ ਨਾ ਕਿਤੇ। ਮੈਂ ਆਪਣਾ ਘਰ ਬਣਾਉਣਾ ਆਪਣੀ ਮਿਹਨਤ ਦੀ ਕਮਾਈ ਦਾ, ਮਤਲਬ ਮੈਨੂੰ ਕੋਈ ਹੈਲਪ ਕਰੇ ਤਾਂ ਵੀ ਘਰ ਬਣ ਜੇ, ਕਿ ਵੀਰੇ ਮਿਹਣੇ ਨਹੀਂ ਜਰੇ ਜਾਂਦੇ।
ਪਾਪਾ ਕਿੰਨੇ ਸਾਲ ਹੋ ਗਏ ਛੱਡ ਕੇ ਗਿਆ ਨੂੰ ਤੇ ਕਿਉਂ ਛੱਡ ਕੇ ਚਲੇ ਗਏ?
12 ਸਾਲ ਹੋ ਗਏ ਨੇ, ਕੁੱਟਮਾਰ ਕਰਕੇ ਸਾਨੂੰ ਛੱਡ ਗਏ ਤੇ ਉਸ ਤੋਂ ਬਾਅਦ ਆ ਕਦੇ ਨਹੀਂ ਆਏ। ਮਤਲਬ ਪਹਿਲਾਂ ਵੀ ਜਿਹੜੀ ਜ਼ਿੰਦਗੀ ਕੱਟੀ, ਜਦੋਂ ਦੇ ਮੰਮਾ ਦਾ ਵਿਆਹ ਹੋਇਆ, ਰੋਜ਼ ਰਾਤ ਨੂੰ ਸ਼ਰਾਬ ਪੀ ਕੇ ਕੁੱਟਦੇ ਸੀ।
ਮਤਲਬ ਬੜੀ ਗੰਦੀ ਜ਼ਿੰਦਗੀ ਸੀ। ਸਾਨੂੰ ਛੱਡ ਕੇ ਗਏ ਆ, ਸਾਡੀ ਜ਼ਿੰਦਗੀ ਵੀਰੇ ਥੋੜ੍ਹੀ ਜਿਹੀ ਸੌਖੀ ਹੋਈ ਆ। ਚਲੋ ਸਾਡੇ ਸਾਥ ਨਹੀਂ ਹੈਗੇ, ਅਸੀਂ ਇੱਕ ਮਰਿਆਂ ਬਰਾਬਰ ਸਮਝਦੇ ਹਾਂ। ਚਲੋ ਅਸੀਂ ਕੁੱਟ ਮਾਰ ਤੋਂ ਤੇ ਵੀਰੇ ਬਚੇ ਹਾਂ।
ਜਿਹੜੇ ਫਿਰ ਤੁਸੀਂ ਕਹਿੰਦੇ ਸੀ ਕਿ ਰਿਸ਼ਤੇਦਾਰਾਂ ਨੇ ਮਿਹਣੇ ਦਿੱਤੇ ਆ, ਉਹਨਾਂ ਮਿਹਣਿਆਂ 'ਚੋਂ ਕਿਸੇ ਮਿਹਣੇ ਦਾ ਜਵਾਬ ਦੇ ਪਾਏ ਹੋ ਹੁਣ ਤੱਕ?
ਵੀਰੇ ਦਿੱਤਾ, ਸਕੂਟਰੀ ਦਾ ਦਿੱਤਾ ਮੈਨੂੰ। ਮੇਰੇ ਕਰੀਬੀ ਨੇ ਕਿਹਾ ਸੀ ਮੇਰੀ ਮਾਂ ਨੂੰ ਤੂੰ ਸਕੂਟਰੀ, ਮੇਰੀ ਮਾਂ ਦਾ ਸ਼ੁਰੂ ਤੋਂ ਵੀਰੇ ਸੁਪਨਾ ਸੀ ਸਕੂਟਰੀ ਚਲਾਉਣ ਦਾ, ਅਤੇ ਕਹਿੰਦੇ ਸੀ ਤੁਸੀਂ ਨਹੀਂ ਲੈ ਸਕਦੇ ਵੀਰੇ, ਆਪਾਂ ਕਿਸ਼ਤਾਂ 'ਤੇ ਲੈ ਲਈ। ਕਹਿੰਦੇ ਸੀ ਤੁਸੀਂ ਤੇਲ ਨਹੀਂ ਪਵਾ ਸਕਦੇ, ਅਸੀਂ ਤੇਲ ਵੀ ਪਵਾ ਤਾ। ਕਹਿੰਦੇ ਪਾਣੀ ਪਾ ਕੇ ਚਲਾਉਣੀ, ਮੈਂ ਤੇਲ ਪਵਾ ਤਾ। ਹਜੇ ਤਾਂ ਵੀਰੇ ਸ਼ੁਰੂਆਤ ਆ, ਅੱਗੇ ਵੇਖੋ ਕੀ ਕੀ ਹੁੰਦਾ।
ਕਿੰਨੇ ਵਜੇ ਆ ਜਾਂਦੇ ਹੋ ਇਸ ਟੀ ਸਟਾਲ ਤੇ ਤੇ ਕੀ ਕੁਛ ਦਿੰਦੇ ਹੋ ਲੋਕਾਂ ਨੂੰ ਇੱਥੇ ਬਣਾ ਕੇ?
ਵੀਰੇ 6 ਵਜੇ ਆ ਜਾਈਦਾ ਵਾ। ਇੱਥੇ ਚਾਹ, ਕੌਫੀ, ਗੁੜ ਵਾਲੀ ਚਾਹ, ਪਰੌਂਠੇ ਮਿਲਦੇ ਨੇ, ਰੋਟੀ ਮਿਲਦੀ ਆ, ਨਾਲ ਚਾਵਲ ਮਿਲਦੇ ਨੇ।
ਤੁਸੀਂ ਖੁਦ ਤਿਆਰ ਕਰਦੇ ਹੋ ਸਾਰਾ?
ਹਾਂਜੀ ਵੀਰੇ, ਖੁਦ ਤਿਆਰ ਕਰਦੇ ਹਾਂ।
ਮੈਂ ਦੇਖਿਆ ਭਰਾ ਵੀ ਤੁਹਾਡਾ 15 ਸਾਲ ਦਾ ਭਰਾ, ਉਹ ਵੀ ਮਿਹਨਤ ਕਰਦਾ ਨਾਲ।
ਹਾਂਜੀ, 15 ਸਾਲ ਦਾ। ਹਾਂਜੀ, ਜਿਸ ਦਿਨ ਛੁੱਟੀ ਹੁੰਦੀ ਆ ਫਿਰ ਉਸ ਦਿਨ ਮੈਂ ਆਪਣੇ ਨਾਲ ਲੈ ਆਉਂਦੀ ਹਾਂ, ਕਿਉਂਕਿ ਵੀਰੇ ਉਹਦੇ ਵਾਸਤੇ ਕਰਨ ਦੇ ਉਹਨੂੰ ਪਤਾ ਹੋਣਾ ਚਾਹੀਦਾ।
ਕਿੰਨੇ ਵਜੇ ਤੱਕ ਲਾ ਕੇ ਰੱਖਦੇ ਹੋ?
7, 7:30 ਵੱਜ ਜਾਂਦੇ ਵੀਰੇ ਰਾਤ ਦੇ।
ਮਤਲਬ 12-13 ਘੰਟੇ ਮਿਹਨਤ ਕਰਦੇ ਹੋ।
ਹਾਂਜੀ ਵੀਰੇ, ਬਸ ਖਲੋਤੇ ਰਹਿਣਾ।
ਤੇ ਇਸ ਮਿਹਨਤ ਨਾਲ ਖਰਚਾ ਵਰਚਾ ਨਿਕਲ ਜਾਂਦਾ ਸਾਰਾ?
ਵੀਰੇ ਖਰਚਾ ਤੇ ਨਹੀਂ ਨਿਕਲਦਾ, ਪਰ ਮਿਹਨਤ ਕਰਦੇ ਪਏ ਹਾਂ। ਦੁਕਾਨ ਦੀ ਮਿਹਨਤ ਦੁਕਾਨ 'ਤੇ ਲਾ ਰਹੇ ਆ। ਸਿਆਲ 'ਚ ਥੋੜ੍ਹਾ ਬਚ ਜਾਂਦਾ ਘਰ ਜੋਗਾ ਅਤੇ ਬਸ।
ਸੁਪਨਾ ਕੀ ਦੇਖਿਆ ਮੇਰੀ ਇਸ ਭੈਣ ਨੇ, ਮੇਰੀ ਇਸ ਧੀ ਨੇ ਸੁਪਨਾ ਕੀ ਦੇਖਿਆ ਹੋਇਆ?
ਮੇਰਾ ਸੁਪਨਾ ਆ ਕਿ ਜੇ ਮੈਂ ਚਾਹ ਵਾਲੀ ਕੁੜੀ ਬਣੀ ਆ ਨਾ, ਤੇ ਚਾਹ ਵਾਲੀ ਕੁੜੀ ਦਾ ਬ੍ਰੈਂਡ ਬਣਾਉਣਾ ਆ। ਇਹਦੇ ਨਾਲ ਚੀਜ਼ਾਂ ਮੈਂ ਪਲੱਸ ਕਰੂੰਗੀ, ਪਰ ਵੀਰੇ ਆਪਣੀ ਚਾਹ ਵਾਲੀ ਕੁੜੀ ਦਾ ਬ੍ਰੈਂਡ ਬਣਾਉਣਾ ਵਾ।
ਅਸੀਂ ਵੀ ਇਹੀ ਅਰਦਾਸ ਕਰਦੇ ਹਾਂ, ਕਿਉਂਕਿ ਤੁਸੀਂ ਸਤਿਗੁਰ ਦਾ ਓਟ ਆਸਰਾ ਲੈ ਕੇ ਸਤਿਗੁਰ ਦੇ ਨਾਂ ਤੇ ਇਹ ਟੀ ਸਟਾਲ ਖੋਲ੍ਹਿਆ ਹੈ, ਤੇ ਉਹ ਵੀ ਸਤਿਗੁਰ ਵੀ ਕਹਿੰਦਾ ਹੈ ਕਿ ਮਿਹਨਤ ਤੇਰੀ ਤੇ ਰਹਿਮਤ ਮੇਰੀ। ਜੇ ਤੁਸੀਂ ਮਿਹਨਤ ਕਰ ਰਹੇ ਹੋ ਤਾਂ ਰਹਿਮਤ ਵੀ ਜ਼ਰੂਰ ਕਰੇਗਾ। ਦੂਸਰੇ ਪਾਸੇ ਜਿਹੜੇ ਦਾਨੀ ਸੱਜਣ ਸਮਾਜ ਸੇਵੀ ਲੋਕ ਜਿਹੜੇ ਇਸ ਸਾਡੇ ਚੈਨਲ ਦੇ ਦਰਸ਼ਕ ਨੇ, ਉਹ ਵੀ ਤੁਹਾਨੂੰ ਦੇਖ ਰਹੇ ਨੇ। ਸਾਰੇ ਮਾੜੇ ਨਹੀਂ ਹੁੰਦੇ, ਕੁਝ ਚੰਗੇ ਵੀ ਹੁੰਦੇ ਆ, ਕਿਉਂਕਿ ਹੱਥ ਦੀਆਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਜਿਹੜੇ ਚੰਗੇ ਲੋਕ ਨੇ ਉਹ ਜ਼ਰੂਰ ਤੁਹਾਡੀ ਮਦਦ ਲਈ ਅੱਗੇ ਆਉਣਗੇ, ਤੇ ਅਸੀਂ ਵੀ ਇਹੀ ਅਪੀਲ ਕਰਦੇ ਹਾਂ ਕਿ ਕਿਸੇ ਤਰੀਕੇ ਵੀ ਤੁਸੀਂ ਮਦਦ ਕਰ ਸਕਦੇ ਹੋ। ਬੇਸ਼ੱਕ ਇੱਥੇ ਗੱਡੀ ਰੋਕ ਕੇ ਇਹਦੇ ਧੀ ਕੋਲੋਂ ਚਾਹ ਪੀ ਜਾਓ, ਉਹ ਵੀ ਤੁਹਾਡੀ ਮਦਦ ਹੋਏਗੀ। ਪਰੌਂਠਾ ਖਾ ਜਾਓ, ਉਹ ਵੀ ਤੁਹਾਡੀ ਮਦਦ ਹੋਏਗੀ। ਬਾਕੀ ਹੋਰ ਤਰੀਕੇ ਨਾਲ ਵੀ ਤੁਸੀਂ ਮਦਦ ਕਰਨੀ ਚਾਹੋ ਤਾਂ ਜ਼ਰੂਰ ਕਰ ਸਕਦੇ ਹੋ। ਅਸੀਂ ਵੀ ਇੱਥੋਂ ਗੁਜ਼ਰ ਰਹੇ ਸੀ ਜਦੋਂ ਇਸ ਧੀ ਤੇ ਨਜ਼ਰ ਪਈ ਤੇ ਅਸੀਂ ਇੱਥੇ ਪਹੁੰਚੇ ਇਹਦੇ ਕੋਲ ਇਹ ਗੱਲਬਾਤ ਕਰਨ ਦੇ ਲਈ। 17 ਸਾਲ ਉਮਰ ਹੈ, 15 ਸਾਲ ਦਾ ਭਰਾ ਹੈ, ਦੋਨੋਂ ਭੈਣ ਭਰਾ ਇੱਥੇ ਮਿਹਨਤ ਕਰਦੇ ਹਨ। ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਦੇ 7:30 ਵਜੇ ਤੱਕ ਇਹ ਟੀ ਸਟਾਲ ਇਹਨਾਂ ਦਾ ਰਈਆ ਪੁਲ ਦੇ ਥੱਲੇ, ਰਈਆ ਫਲਾਈਓਵਰ ਦੇ ਥੱਲੇ ਲਗਾਇਆ ਜਾਂਦਾ ਹੈ। ਅੰਮ੍ਰਿਤਸਰ ਤੋਂ ਜਲੰਧਰ ਰੋਡ ਜਿਹੜੀ ਜਾਂਦੀ ਹੈ, ਉੱਥੇ ਰਈਆ ਕਸਬਾ, ਉਹਦੇ ਫਲਾਈਓਵਰ ਦੇ ਥੱਲੇ। ਤੇ ਜੇ ਮੈਂ ਗੱਲ ਕਰਾਂ ਤੇ ਅੱਗੇ ਦੇ ਸੁਪਨੇ, ਤੁਸੀਂ ਦੱਸਿਆ ਕਿ ਮੈਂ ਬ੍ਰਾਂਡ ਬਣਾਉਣਾ ਚਾਹੁੰਦੀ ਹਾਂ, ਸਭ ਕੁਝ ਕਰਨਾ ਚਾਹੁੰਦੀ ਹਾਂ। ਰਿਸ਼ਤੇਦਾਰ ਤੁਹਾਨੂੰ ਮਿਹਣੇ ਮਾਰਦੇ ਰਹੇ ਨੇ, ਰਿਸ਼ਤੇਦਾਰਾਂ ਦੇ ਮਿਹਣੇ ਹੀ ਇੱਥੇ ਤੱਕ ਲੈ ਆਏ।
ਹਾਂਜੀ ਵੀਰੇ।
ਵੀਰੇ, ਮੈਨੂੰ ਕਹਿੰਦੇ ਨੇ ਤੂੰ ਚਲਾਕ ਆ, ਤੂੰ ਇੱਦਾਂ ਵਾ। ਮੇਰੇ ਸੁਪਨੇ ਵੱਡੇ ਨੇ, ਮੈਂ ਲਿਖਦੀ ਹਾਂ ਖੁਦ, ਹੈ ਨਾ, ਅਤੇ ਮੈਂ ਆਪਣਾ ਕੰਮ ਖੁਦ ਕਰਨਾ ਚਾਹੁੰਦੀ ਹਾਂ। ਜੇ ਮੇਰਾ ਬ੍ਰੈਂਡ ਬਣਦਾ ਵਾ, ਉਹਦੇ ਵਿੱਚ ਮੈਂ ਆਪਣੀ ਲਿਖਤੀ ਨੂੰ ਐਡ ਕਰਨਾ ਚਾਹੁੰਦੀ ਹਾਂ। ਮਤਲਬ ਮੈਂ ਪੇਂਟਿੰਗ ਕਰਦੀ ਹਾਂ, ਮੈਂ ਉਹਨੂੰ ਐਡ ਕਰਨਾ ਚਾਹੁੰਦੀ ਹਾਂ। ਸੁਪਨੇ ਵੀਰੇ ਬੜੇ ਵੱਡੇ ਨੇ, ਹੌਲੀ ਹੌਲੀ ਕਰਕੇ ਪੂਰੇ ਹੋਣਗੇ, ਪਰ ਇੱਕ ਦਿਨ ਬ੍ਰੈਂਡ ਬਣਾਉਣਾ ਚਾਹ ਵਾਲੀ ਕੁੜੀ ਦਾ, ਕਿ ਦੁਨੀਆ ਵਿੱਚ ਮੇਰੀ, ਚਲੋ ਮਰ ਤਾਂ ਇੱਕ ਦਿਨ ਜਾਣਾ ਹੀ ਆ, ਕੋਈ ਤਾਂ ਯਾਦ ਰੱਖੇ ਰੇਹੜੀ ਤੋਂ ਉੱਠ ਕੇ ਕੁੜੀ ਇੱਕ ਕੈਫੇ ਤੱਕ ਗਈ ਆ, ਇੱਕ ਬ੍ਰੈਂਡ ਤੱਕ ਗਈ ਆ, ਬਸ।
ਜੀ ਬਿਲਕੁਲ, ਇਸ ਧੀ ਦਾ ਸੁਪਨਾ ਹੈ ਕਿ ਆਪਣੇ ਇਸ ਕੰਮ ਨੂੰ ਬ੍ਰਾਂਡ ਬਣਾਉਣਾ ਹੈ। ਬ੍ਰਾਂਡ ਤਾਂ ਮੇਰੇ ਹਿਸਾਬ ਨਾਲ ਬਣ ਚੁੱਕਾ ਹੈ, ਕਿਉਂਕਿ ਸਤਿਗੁਰ ਦਾ ਓਟ ਆਸਰਾ ਲੈ ਕੇ ਸਤਿਗੁਰ ਦੇ ਨਾਂ ਤੇ ਟੀ ਸਟਾਲ ਖੋਲ੍ਹਿਆ ਹੈ। ਹੁਣ ਜ਼ਰੂਰਤ ਹੈ ਤੁਹਾਡੇ ਸਾਥ ਦੀ, ਤੁਹਾਡੀ ਮਦਦ ਦੀ ਇਸ ਧੀ ਨੂੰ, ਤਾਂ ਕਿ ਇਹ ਆਪਣੇ ਕੰਮ ਨੂੰ ਚੰਗੀ ਤਰ੍ਹਾਂ ਸਵਾਰ ਸਕੇ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਸਕੇ। ਫਿਲਹਾਲ ਕੰਮ ਖੋਲ੍ਹਿਆ ਹੈ, ਇੰਨੀ ਕਮਾਈ ਨਹੀਂ ਹੋ ਪਾਉਂਦੀ ਕਿ ਮਾਂ ਦੀ ਦਵਾਈ ਦਾ ਖਰਚਾ ਚੁੱਕ ਸਕੇ, ਭਰਾ ਦਾ ਖਰਚਾ ਚੁੱਕ ਸਕੇ ਜਾਂ ਫਿਰ ਘਰ ਦਾ ਕਿਰਾਇਆ ਦੇ ਸਕੇ, ਪਰ ਫਿਰ ਵੀ ਜੋ ਕਮਾਈ ਹੁੰਦੀ ਹੈ ਉਹ ਤੋਂ ਗੁਜ਼ਾਰਾ ਜਿਹੜਾ ਹੈ ਉਹ ਚੱਲ ਰਿਹਾ ਹੈ। ਇੱਧਰ ਭਰਾ ਵੀ ਸਾਡੇ ਨਾਲ ਇੱਥੇ ਮੌਜੂਦ ਹੈ, ਭਰਾ ਨਾਲ ਗੱਲ ਕਰਦੇ ਹਾਂ, ਕੀ ਕਹਿਣਾ ਚਾਹੁੰਦਾ ਹੈ ਭਰਾ। 15 ਸਾਲ ਇਸ ਦੀ ਉਮਰ ਹੈ, ਇਹ ਆਪਣੀ ਭੈਣ ਦੇ ਨਾਲ ਇੱਥੇ ਸਾਥ ਦਿੰਦਾ ਹੈ ਇਸ ਟੀ ਸਟਾਲ ਦੇ ਉੱਤੇ। ਬੇਟਾ, ਕੀ ਨਾਮ ਆਪਣਾ?
ਹਾਂਜੀ, ਅਜਮੀਰ ਸਿੰਘ।
ਕਿੰਨੇ ਵਜੇ ਆ ਜਾਂਦੇ ਹੋ ਭੈਣ ਦੇ ਨਾਲ ਫਿਰ?
ਹਾਂਜੀ, ਇੱਥੇ 7, 7:30 ਆ ਜਾਂਦੇ।
ਤੇ ਭੈਣ ਤੇ ਸਾਰਾ ਸਮਾਨ ਬਣਾਉਂਦੀ ਹੈ ਤੇ ਤੁਸੀਂ ਕੀ ਕੰਮ ਕਰਦੇ ਹੋ ਨਾਲ?
ਹਾਂਜੀ, ਮੈਂ ਚਾਹ ਫਟਾਉਣਾ।
ਚਾਹ ਬਣਾ, ਚਾਹ ਲੋਕਾਂ ਤੱਕ ਪਹੁੰਚਾ ਕੇ ਆਉਂਦੇ ਹੋ ਹਨਾ, ਲੋਕਾਂ ਨੂੰ ਸਮਾਨ ਵੰਡ ਕੇ ਆਉਂਦੇ ਹੋ ਸਾਰਾ, ਤੇ ਨਾਲ ਹੀ ਰਹਿੰਦੇ ਫਿਰ ਭੈਣ ਦੇ?
ਹਾਂਜੀ। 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 ਹਾਂਜੀ।
ਲੱਗਦਾ ਮਿਹਨਤ ਕਰ ਰਹੀ ਹੈ ਭੈਣ ਤੁਹਾਡੇ ਵਾਸਤੇ, ਚੰਗਾ ਲੱਗਦਾ?
ਹਾਂਜੀ। ਹਾਂਜੀ। ਹਾਂਜੀ।
ਵਧੀਆ ਲੱਗਦਾ ਜੀ।
ਹਾਂਜੀ।
ਬਿਲਕੁਲ, 15 ਸਾਲ ਦਾ ਭਰਾ ਹੈ, ਆਪਣੀ ਭੈਣ ਦਾ ਸਾਥ ਦੇ ਰਿਹਾ ਹੈ ਇਸ ਟੀ ਸਟਾਲ ਦੇ ਉੱਤੇ। ਤਾਂ ਕਿਤੇ ਨਾ ਕਿਤੇ ਜ਼ਰੂਰਤ ਹੈ ਇਹਨਾਂ ਭੈਣ ਭਰਾਵਾਂ ਦੀ ਜੋੜੀ ਨੂੰ ਤੁਹਾਡੀ ਮਦਦ ਦੀ, ਤੁਹਾਡੇ ਸਾਥ ਦੀ। ਜ਼ਰੂਰੀ ਨਹੀਂ ਹੈ ਮਦਦ ਕਿਸ ਤਰ੍ਹਾਂ ਦੀ ਹੋਵੇ, ਜਦੋਂ ਵੀ ਇੱਥੋਂ ਲੰਘੋ ਤੇ ਇਸ ਟੀ ਸਟਾਲ ਤੇ ਖਲੋ ਕੇ ਚਾਹ ਪੀ ਲਓ, ਪਰੌਂਠੇ ਖਾ ਲਓ, ਸਬਜ਼ੀ ਖਾ ਲਓ, ਉਹ ਵੀ ਇੱਕ ਤੁਹਾਡੀ ਇਹਨਾਂ ਦੇ ਵਾਸਤੇ ਮਦਦ ਹੋਵੇਗੀ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ Bhopal Singh, living India news, Batala ਮੋੜ ਰਈਆ।